ਹਾਂਜੀ, ਰੋਜ਼ ਦੀ ਤਰ੍ਹਾਂ ਬੇਟਾ ਅੱਜ ਫੇਰ ਤੁਹਾਨੂੰ ਉਵੇਂ ਔਰਲ ਕੁਐਸਚਨ ਪੁੱਛੂੰਗੀ ਮੈਂ, ਠੀਕ ਹੈ? ਹਰ ਵਾਰ ਤੁਹਾਡੇ ਸਵਾਲ ਨੇ ਜੋ ਚੇਂਜ ਹੋ ਜਾਣਗੇ, ਉੱਤਰ ਤੁਸੀਂ ਦੇਣੇ ਆ ਉਹਨਾਂ ਦੇ। ਸੋਲਵ ਕਰੋ, ਮਾਈਂਡ ਦੇ ਵਿੱਚ ਸੋਲਵ ਕਰੋ, ਚਾਹੇ ਨੋਟਬੁੱਕ ਦੇ ਵਿੱਚ ਕਰੋ, ਠੀਕ ਹੈ? ਸਟਾਰਟ ਕਰ ਦਈਏ ਆਪਾਂ ਸਵਾਲ? ਹਾਂਜੀ, ਅੱਜ ਤੁਹਾਡੇ ਸਵਾਲਾਂ ਦੀ ਬਲੈਕ ਬੋਰਡ ਤੇ ਕਾਊਂਟਿੰਗ ਕਰਾਂਗੇ ਵੀ ਕਿੰਨੇ ਬੱਚੇ ਨੇ, ਵੀ ਕਿਹੜੀ ਟੀਮ ਜਿੱਤਦੀ ਹੈ ਤੁਹਾਡੀ, ਠੀਕ ਹੈ? ਹਾਂਜੀ, ਪਹਿਲਾ ਪ੍ਰਸ਼ਨ ਹੈ, ਮਨਜੋਤ ਸਾਈਡ ਤੇ ਬੇਟਾ। ਹਾਂ, ਪਹਿਲਾ ਪ੍ਰਸ਼ਨ ਹੈ ਆਪਣੇ, 20 ਕਿਲੋ ਆਲੂ 100 ਰੁਪਏ ਦੇ ਹਨ। 20 ਕਿਲੋ ਆਲੂ 100 ਰੁਪਏ ਦੇ ਹਨ, 1 ਕਿਲੋ ਆਲੂਆਂ ਦਾ ਮੁੱਲ ਦੱਸੋ। 20 ਕਿਲੋ ਆਲੂ 100 ਰੁਪਏ ਦੇ ਹਨ, 1 ਕਿਲੋ ਆਲੂਆਂ ਦਾ ਮੁੱਲ ਦੱਸੋ। ਹਾਂਜੀ, ਦੱਸੋ।
50 ਜੀ।
ਓਕੇ ਹਨੀ।
20 ਜੀ। ਨਾ।
ਓਕੇ ਸੁਮਨ।
ਮੈਡਮ ਜੀ।
ਹਾਂਜੀ, ਬੂਟਾ ਸਿੰਘ।
25 ਜੀ।
20 ਕਿਲੋ ਆਲੂ 100 ਰੁਪਏ ਦੇ ਨੇ, 100 ਰੁਪਏ ਦੇ। ਹਾਂਜੀ ਕਿਰਨ।
25। ਮੈਮ, 50।
ਫਿਰ ਜੇ 25 ਕਿਲੋ ਦੇ 1 ਕਿਲੋ 25 ਰੁਪਏ ਦੇ ਨੇ ਤਾਂ 2 ਕਿਲੋ 50 ਦੇ ਹੋ ਗਏ, 3 ਕਿਲੋ 75 ਦੇ ਹੋ ਗਏ, 4 ਕਿਲੋ ਤਾਂ 100 ਦੇ ਹੋਏ, ਤਾਂ 4 ਕਿਲੋ ਹੀ ਹੋਏ, 20 ਕਿਲੋ ਨੇ 100 ਦੇ। ਧਿਆਨ ਕਿਉਂ ਨਹੀਂ ਦੇ ਰਹੇ? 20 ਕਿਲੋ 100 ਰੁਪਏ ਦੇ ਨੇ। ਹਾਂਜੀ।
5 ਜੀ।
ਹਾਂ, ਕਿੰਨਾ ਆਨਸਰ ਆਇਆ ਇਹਦਾ?
5।
ਪਹਿਲਾਂ ਕਿਉਂ ਨਹੀਂ ਦੱਸਿਆ ਇਹਦਾ ਆਨਸਰ? ਇਹ ਨਹੀਂ ਦੱਸਿਆ ਤੈਨੂੰ?
ਨਾ ਜੀ।
ਹਾਂ।
ਇਹਨੇ 25 ਦੱਸਿਆ ਸੀ।
ਇਹਦਾ ਸੁਣਨਾ ਨਹੀਂ, ਇਹ ਤੈਨੂੰ ਜਾਣ ਬੁੱਝ ਕੇ ਗਲਤ ਦੱਸਦਾ ਆਨਸਰ, ਠੀਕ ਹੈ? ਹਾਂ। ਆਪਦਾ ਹੀ ਦਿਮਾਗ ਲਾਉਣਾ ਹੈ। ਹਾਂਜੀ, ਕਿੰਨਾ ਆਨਸਰ ਆਇਆ ਸੀ? ਐਵੇਂ ਦੱਸ ਇਹਨਾਂ ਨੂੰ, 5 ਤੇਰਾ ਆਨਸਰ ਕਿਵੇਂ ਆਇਆ? ਠੀਕ ਆਨਸਰ ਆਇਆ ਇਹਦਾ? ਦੱਸ, ਖੜਾ ਹੋ।
ਮੈਡਮ ਜੀ।
ਹਾਂਜੀ।
10 ਆਲੂ ਜੀ 50 ਦੇ ਜੀ, 20 ਆਲੂ ਜੀ 100 ਦੇ ਜੀ।
ਅਰੇ ਵਾਹ, 10 ਆਲੂ ਤਾਂ 50 ਦੇ ਕਰ ਲਏ ਇਹਨੇ ਪਹਿਲਾਂ। ਪਰ ਤੁਸੀਂ ਐਵੇਂ ਵੀ ਕਰ ਸਕਦੇ ਹੋ, ਉਹਨੂੰ ਭਾਗ ਕਰ ਸਕਦੇ ਹੋ। 100 ਨੂੰ 20 ਨਾਲ ਭਾਗ ਕਰੋ ਤਾਂ ਵੀ ਤਾਂ 20 5 ਹੀ ਆਨਸਰ ਆਣਾ। ਇਹਨੇ ਪਤਾ ਕੀ ਕਰਿਆ?
25 ਨਾਲ ਜੀ।
ਇਹਨੇ ਪਤਾ ਕੀ ਕਰਿਆ? ਇਹਨੇ ਐਵੇਂ ਕਰਿਆ ਵੀ ਮੈਡਮ ਜੀ 20 ਕਿਲੋ ਆਲੂ 100 ਰੁਪਏ ਦੇ, ਫਿਰ 10 ਕਿਲੋ 50 ਦੇ ਹੋਏ, 50 ਦੇ ਹੋਏ, ਫਿਰ ਇਹਨੇ 10 ਕਿਲੋ ਆਲੂਆਂ ਦਾ ਹਿਸਾਬ ਕੱਢ ਲਿਆ, ਹੈਨਾ? ਐਵੇਂ ਕੀਤਾ ਨਾ? ਪਰ ਇਹਨੂੰ ਸਿੱਧਾ ਜਿਹੜਾ ਮੈਥਡ ਹੈ, ਇਹਨੂੰ 100 ਨੂੰ ਆਪਾਂ 20 ਨਾਲ ਭਾਗ ਕਰਾਂਗੇ।
20, 25 ਨਾਲ ਜੀ, 20 ਨਾਲ ਲਈ ਉਹ ਕਰ ਦੇ, ਘਟਾਓ ਜੀ।
ਨਹੀਂ, 100 ਦੇ ਵਿੱਚੋਂ 100 ਨੂੰ ਆਪਾਂ ਵਿੱਚ ਰੱਖ ਕੇ 20 ਨਾਲ ਭਾਗ ਕਰਾਂਗੇ, ਇਹਦਾ ਆਨਸਰ 5 ਹੀ ਆਊਗਾ, ਯਾਨੀ ਕਿ 1 ਕਿਲੋ ਆਲੂ 5 ਰੁਪਏ ਦੇ ਨੇ। ਹਾਂਜੀ, ਇਸ ਟੀਮ ਦੇ, ਬੂਟੇ ਵਾਲੀ ਟੀਮ ਦੇ ਲਗਾ ਦੇ ਨੰਬਰ। ਬੂਟੇ ਵਾਲੀ ਟੀਮ B team ਹੈ, A team ਇਹ ਹੈ, ਕਿਰਨ ਵਾਲੀ ਟੀਮ। ਹਾਂਜੀ, ਥੋੜਾ ਜਿਹਾ ਦਿਮਾਗ ਹੋਰ ਖੋਲ ਲਓ ਆਪਣਾ।
ਕਹਿੰਦੇ 50-50 ਦੇ ਕਿੰਨੇ ਨੋਟ ਲਈਏ ਕਿ 400 ਰੁਪਏ ਬਣ ਜਾਣ? 50-50 ਦੇ ਕਿੰਨੇ ਨੋਟ ਲਈਏ ਕਿ 400 ਰੁਪਏ ਬਣ ਜਾਣ? ਸੁਖਦੀਪ, ਦੇਖੋ, 400 ਰੁਪਏ ਪਤਾ ਹੈ ਨਾ ਕਿੰਨੇ ਹੁੰਦੇ ਨੇ? ਪਤਾ ਹੈ ਨਾ 400 ਕਿੰਨੇ ਹੁੰਦੇ ਨੇ? 100-100 ਦੇ।
ਇਹਨਾਂ ਦੇ ਸਾਥਾਂ ਦੇ ਖੜੇ ਸੀ।
400 ਰੁਪਏ ਕਿੰਨੇ ਹੁੰਦੇ ਨੇ? ਤੇ ਆਪਾਂ 50-50 ਦੇ, ਹਾਂ, ਰੁਕ ਜਾਓ।
ਬਣ ਜਾਣ ਜੀ।
4 50-50 ਦੇ ਕਿੰਨੇ ਨੋਟ ਲਈਏ? ਹਾਂਜੀ ਆਕਾਸ਼, ਸਿੱਧੇ ਹੋ ਬੇਟਾ। ਚਾਰ ਨੋਟ ਲਈਏ 50-50 ਦੇ। ਦੇਖੋ, ਦੱਸਣਾ ਨਹੀਂ ਹੈ, ਦੇਖੋ ਇੱਕ ਦੂਜੇ ਨੂੰ। ਜਸਪ੍ਰੀਤ, ਖੜੀ ਹੋ। ਮੇਰੀ ਗੱਲ ਸੁਣੋ।
ਉਹਨੇ ਆਪ ਹੀ ਆਖਿਆ ਸੀ ਪਹਿਲਾਂ।
ਤੁਸੀਂ ਇੱਕ ਦੂਜੇ ਨੂੰ ਕਿਉਂ ਦੱਸਦੇ ਹੁੰਦੇ ਹੋ? ਤੁਸੀਂ ਬੈਠੋ ਪਹਿਲਾਂ। 8 ਨੰਬਰ ਲਗਾ ਇਹਨਾਂ ਦੇ, ਸੱਚ 1 ਨੰਬਰ ਲਗਾ ਏ ਟੀਮ ਦੇ। ਤੁਸੀਂ ਕਿੰਨਾ ਦੱਸਣਾ ਸੀ ਇਹਦਾ ਆਨਸਰ?
ਪਹਿਲਾਂ ਨੰਬਰ ਸਾਡਾ ਜੀ, ਸਾਡਾ ਜੀ। ਉਹਨੇ ਆਪ ਹੀ ਆਖਿਆ ਸੀ ਪਹਿਲੀ ਵਾਰ ਮੰਨਾਂਗੇ, ਪਹਿਲੀ ਗੱਲ।
ਫਿਰ ਤੇ ਦੂਜੀ ਵਾਰੀ ਪੁੱਛ ਲਿਆ।
ਫਿਰ ਤੁਸੀਂ ਆਖਿਆ ਸੀ ਪਹਿਲੀ ਗੱਲ ਮੰਨਾਂਗੇ।
ਓਹੋ, ਫਿਰ ਦੂਜੀ ਮੇਰੀ ਹੱਥ ਤੁਹਾਡਾ ਪਹਿਲਾਂ ਨਹੀਂ ਖੜਾ ਸੀਗਾ, ਪਹਿਲਾਂ ਸੁਮਨ ਦਾ ਖੜਾ ਸੀ ਹੱਥ।
ਹੱਥ ਵੀ ਨਹੀਂ ਸੀ ਖੜੇ ਜੀ, ਇਹਨਾਂ ਦੇ ਸਾਰਿਆਂ ਦੇ ਖੜੇ ਸੀ।
ਚਲੋ, ਨੈਕਸਟ ਕੁਐਸਚਨ ਟਾਈਮ ਦੇਖੋ। ਤੁਸੀਂ ਕਰੋ ਪਹਿਲਾਂ, ਇਹਨੂੰ ਲਿਖੋ। ਲਿਖਤਾ? ਹਾਂਜੀ, ਧਿਆਨ ਦਿਓ। 10 ਦਾ ਅੱਧਾ 5 ਹੈ। ਦੇਖੋ, 10 ਦਾ ਅੱਧ 5 ਹੈ ਤਾਂ 11 ਦਾ ਅੱਧ ਦੱਸੋ।
ਇਹਦਾ ਹੱਥ ਖੜਾ ਹੀ ਹੁਣ।
10 ਦਾ ਅੱਧ।
ਇਹਨਾਂ ਦਾ ਹੱਥ ਖੜਾ ਹੀ।
ਅੱਛਾ ਠੀਕ ਹੈ, ਰੁਕੋ ਰੁਕੋ, ਸੁਣ ਲੈਣ ਦੋ ਪਹਿਲਾਂ, ਬਾਕੀਆਂ ਨੂੰ ਸਮਝ ਆਣ ਦੋ ਕੁਐਸਚਨ। 10 ਦਾ ਅੱਧ 5 ਹੈ। ਸੁਣੋ ਬੇਟਾ, ਇੱਕ ਵਾਰ ਦੁਬਾਰਾ ਸੁਣ ਲਓ। 5 ਹੈ ਤਾਂ 11 ਦਾ ਅੱਧ ਕਿੰਨਾ ਹੋਊ?
ਔਰ ਹੱਥ ਖੜਾ ਹੀ।
ਹਾਂਜੀ, ਹਾਂਜੀ।
ਮੈਡਮ ਜੀ, ਇਹਨਾਂ ਦਾ ਖੜਾ ਪੁੱਛੋ ਜੀ।
ਹਾਂਜੀ, ਗੁਰਨੂਰ।
ਮੈਡਮ ਸੀ, ਮੈਡਮ ਜੀ, ਸਾਡਾ ਜੀ।
ਕਿਰਨ।
ਉਹਦਾ ਪੁੱਛੋ ਜੀ। 5 ਪੁਆਇੰਟ ਜੀ 6।
ਗਲਤ।
ਹੁਣ ਇਹਨਾਂ ਦਾ ਜੀ, ਹੁਣ ਇਹਨਾਂ ਦਾ।
ਏਕਮ।
10.1 ਜੀ। ਮੈਡਮ ਜੀ।
ਗਲਤ।
ਸੁਣੇ ਚ ਦੋ।
ਹਾਂਜੀ, ਤੁਸੀਂ।
5.5 ਜੀ।
ਹਾਂ, 5.50, 50 ਹੀ ਹੋ ਗਿਆ ਉਹ, 50 ਪੈਸੇ।
ਕਰ ਲਿਆ ਸੀ ਜਿਹੜਾ।
50 ਪੈਸੇ ਹੋਏ ਨੇ ਪਾਗਲ। ਉਹ 5 ਪੁਆਇੰਟ ਜਿਹੜਾ ਬੋਲਦਾ ਨਾ ਤੂੰ, 5.50 ਪੈਸੇ, ਯਾਨੀ ਕਿ 5.5 ਕਹਿ ਦਿੰਦੇ ਹੋ ਜਿਵੇਂ ਤੁਸੀਂ ਉਹਨੂੰ, ਹੈ ਨਾ? 5.5 ਕਹਿ ਦਿੰਦੇ ਹੋ ਨਾ ਤੁਸੀਂ? 5.5 ਵਾਲੀ ਕੋਈ ਭਾਸ਼ਾ ਨਹੀਂ ਹੁੰਦੀ ਵੈਸੇ ਮੈਥ ਦੇ ਵਿੱਚ। ਇਹ ਇੱਕ ਦੇਸੀ, ਜਿਵੇਂ ਆਪਾਂ ਪਹਿਲਾਂ ਵਾਲੇ ਲੋਕ ਨਹੀਂ ਬੋਲਦੇ ਆ ਰਹੇ ਸੀ, ਉਵੇਂ ਹੀ ਆਪਾਂ ਬੋਲ ਦਿੰਦੇ ਆ, ਜਿਹਨੂੰ 5.5 ਕਹਿ ਦਿੰਦੇ ਹੋ ਤੁਸੀਂ। ਤਾਂ 11 ਦਾ ਅੱਧ 5.5 ਹੋਊਗਾ, ਯਾਨੀ ਕਿ 5 ਪੁਆਇੰਟ ਹਨਾ? 5.50। ਹਾਂਜੀ, ਲਗਾ ਤੇ ਇਹਨਾਂ ਦੇ ਆਨਸਰ ਲਗਾ। ਹਾਂਜੀ, ਨੈਕਸਟ ਪ੍ਰਸ਼ਨ ਸੁਣੋ। ਕਹਿੰਦੇ 25, 25, 35 ਔਰ 45, 25, 35, 45 ਨੂੰ ਐਡ ਕਰਾਂਗੇ। 25, 25, 35, 45 ਦਾ ਜੋੜ ਕਿੰਨਾ ਹੋਊਗਾ? ਜਲਦੀ ਹੈਂਡਸ ਅਪ ਕਰੋ। 25, 35, 45।
70 ਜੀ, 70 ਜੀ।
ਹਾਂਜੀ।
70 ਜੀ, 75 ਜੀ।
25, 35, 45। ਕਿਰਨ, 25, 35, 45 ਦਾ ਹੀ ਕਰ ਰਹੇ ਹੋ ਨਾ? ਹਾਂਜੀ, ਹਨੀ, ਹਨੀ, ਹਾਂਜੀ। ਹਾਂਜੀ, ਸੁਮਨ, ਤੁਹਾਡਾ ਨਹੀਂ ਹੋਇਆ। ਬੰਦ ਕਰ ਮਟੇ, ਮਟੇ ਇਹਨੂੰ, ਇਹ ਕੰਮ ਨਾ ਕਰ। ਹਾਂਜੀ, ਸੁਮਨ। ਹਾਂਜੀ, ਮੈਂ ਇਹ ਕੰਮ ਨਾ ਕਰਿਆ ਕਰਿਆ ਕਿਉਂ ਤੈਨੇ?
ਜਦੋਂ ਹੱਥ ਖੜਾ ਸੀ ਜੀ, ਉਸ ਤੋਂ ਬਾਅਦ ਚੋਂ ਕੀਤਾ ਜੀ।
ਹਾਂ, ਹਾਂਜੀ, ਟੀਮ ਬੀ ਦੇ ਲਗਾਓ। ਏਕਮ ਨੇ ਦੱਸਿਆ 105।
ਦੱਸਦਾ ਜੀ।
ਨਹੀਂ, ਇਹ ਏਕਮ, ਹੁਣ ਤੂੰ ਮੰਨਦਾ ਨਹੀਂ, ਲਿਖਣਾ ਹੀ ਨਹੀਂ ਤੈਨੇ।
ਨਹੀਂ, ਬਾਅਦ ਚੋਂ ਦੱਸਿਆ ਜੀ। ਠੀਕ ਹੈ ਜੀ।
ਮੈਨੂੰ ਇਹ ਗੱਲ ਦੱਸੋ ਕਿ ਸਾਨੂੰ ਜੋੜ ਨਹੀਂ ਕਰਨਾ ਆ ਰਿਹਾ 25, 35 ਔਰ 45 ਦਾ?
ਅਸੀਂ ਵੀ ਕਰਾਂਗੇ।
ਦਿਖਾਈ, ਤੂੰ ਕਿਵੇਂ ਕਰਿਆ? ਤੇਰੇ 705 ਕਿਵੇਂ ਬਣਦੇ ਨੇ? ਦੇਖਾਂ, ਪਾਗਲ, 105 ਹੀ ਤਾਂ ਬਣ ਰਹੇ ਨੇ ਤੇਰੇ। ਹੈਂ? ਭੁੱਲ ਗਏ ਕਿ 705 ਕਿਉਂ ਲਿਖਿਆ ਤੈਨੇ? ਹਾਂਜੀ, ਇਹਦਾ 100, ਹਨੀ ਨੇ 105 ਹੀ ਕੱਢਿਆ ਸੀ ਆਨਸਰ, ਬੋਲਣ ਟਾਈਮ ਉਹਨੇ 705 ਬਣਾਤਾ, ਇਹ ਕਿਹਦਾ 7 ਬਣਾਤਾ। ਹਾਂਜੀ, ਹੁਣ ਅਗਲਾ ਕੁਐਸਚਨ ਦੇਖੋ। ਚਾਰ ਪਲੇਟਾਂ ਵਿੱਚ 24 ਰਸਗੁੱਲੇ ਬਰਾਬਰ ਬਰਾਬਰ ਪਏ ਨੇ।
ਚਾਰ ਪਲੇਟਾਂ ਵਿੱਚ?
ਚਾਰ ਪਲੇਟਾਂ ਵਿੱਚ। ਮਨਜੋਤ, ਤੁਸੀਂ ਬਲੈਕ ਬੋਰਡ ਤੇ ਕੁਝ ਨਹੀਂ ਸੋਲਵ ਕਰੋਗੇ। ਹਾਂਜੀ।
ਕਿੰਨੇ ਕਿੰਨੇ ਹੋਣਗੇ?
ਚਾਰ ਪਲੇਟਾਂ ਵਿੱਚ 24 ਰਸਗੁੱਲੇ ਬਰਾਬਰ ਬਰਾਬਰ ਪਏ ਨੇ, ਮਤਲਬ ਵੀ 24 ਨੇ ਰਸਗੁੱਲੇ। ਦੱਸਣਾ ਨਹੀਂ। 24 ਨੇ, 24 ਨੇ ਕੁੱਲ ਰਸਗੁੱਲੇ। ਹੁਣ ਇਹ ਦੱਸੋ, ਜੇਕਰ ਪਲੇਟਾਂ ਪੰਜ ਕਰ ਦਈਏ ਆਪਾਂ ਫਿਰ? ਸੁਣੋ, ਤੁਹਾਨੂੰ ਤਾਂ ਪਤਾ ਹੈ, ਕੁਐਸਚਨ ਕੁਝ ਹੋਰ ਹੈ।
ਰਸਗੁੱਲੇ ਨਹੀਂ, 24।
ਟੋਟਲ 24 ਰਸਗੁੱਲੇ ਨੇ ਚਾਰ ਪਲੇਟਾਂ ਦੇ।
ਪਲੇਟਾਂ, ਪੰਜ ਪਲੇਟਾਂ ਦੇ ਬਰਾਬਰ।
ਨਹੀਂ, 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 ਸੁਣੋ ਕੁਐਸਚਨ। ਚਾਰ ਪਲੇਟਾਂ ਵਿੱਚ 24 ਰਸਗੁੱਲੇ ਬਰਾਬਰ ਬਰਾਬਰ ਹਨ। 24 ਨੇ ਟੋਟਲ ਰਸਗੁੱਲੇ। ਜੇ ਆਪਾਂ ਪਲੇਟਾਂ, ਅਬ ਕੁਐਸਚਨ ਤਾਂ ਹੋਰ ਕੁਝ ਹੈ, ਕੁਐਸਚਨ ਹੋਰ ਹੈ ਇਹ। ਤੁਸੀਂ ਕੀ ਸਮਝਦੇ ਹੋ? ਮੈਂ ਇੱਕ ਪਲੇਟ ਦਾ ਵਿੱਚ ਨਹੀਂ ਪੁੱਛਿਆ ਤੁਹਾਨੂੰ ਕਿੰਨੇ ਰਸਗੁੱਲੇ ਨੇ, ਮੈਂ ਕੁਝ ਹੋਰ ਪੁੱਛ ਰਹੀ ਹਾਂ ਕਿ ਜੇ ਪਲੇਟਾਂ ਪੰਜ ਕਰ ਦਈਏ ਆਪਾਂ, 24 ਰਸਗੁੱਲੇ ਤਾਂ ਚਾਰ ਪਲੇਟਾਂ ਦੇ ਵਿੱਚ ਸੀਗੇ ਟੋਟਲ, ਤੇ ਹੁਣ ਪੰਜ ਪਲੇਟਾਂ ਲੈਣੀਆਂ ਨੇ। ਜਿਵੇਂ ਕੱਲੀ ਕੱਲੀ ਪਲੇਟ 'ਤੇ ਜਿੰਨੇ ਜਿੰਨੇ ਰਸਗੁੱਲੇ ਪਏ ਨੇ ਨਾ, ਉਵੇਂ ਹੀ ਪੰਜ ਪਲੇਟਾਂ 'ਚ ਹੋਣਗੇ ਹੁਣ ਓਨੇ ਓਨੇ। ਤਾਂ ਪੰਜ ਪਲੇਟਾਂ ਦੇ ਵਿੱਚ ਕੁੱਲ ਕਿੰਨੇ ਰਸਗੁੱਲੇ ਹੋਣਗੇ?
ਅਰੇ ਜਿਹੜੇ ਕੱਟ ਉਹਨੇ ਕੱਟ ਰੱਖਿਆ ਜੀ।
ਮੈਂ ਦੁਬਾਰਾ ਕੁਐਸਚਨ ਸੁਣ ਲਓ। ਚਾਰ ਪਲੇਟਾਂ ਵਿੱਚ ਕੁੱਲ 24 ਰਸਗੁੱਲੇ ਪਏ ਨੇ ਬਰਾਬਰ ਬਰਾਬਰ, ਟੋਟਲ ਗਿਣਤੀ ਉਹਨਾਂ ਦੀ 24 ਹੈ।
ਇੱਕ ਮੈਨੂੰ ਪਤਾ ਹੀ ਕੀ ਹੋ ਗਈ।
ਹਾਂ, ਤੇ ਜੇ ਪਲੇਟਾਂ ਪੰਜ ਕਰ ਦਈਏ ਆਪਾਂ, ਤਾਂ ਸਮਝ ਰਹੇ ਹੋ ਨਾ, ਪਲੇਟਾਂ ਪੰਜ ਕਰ ਦਈਏ, ਰਸਗੁੱਲੇ ਉਵੇਂ ਓਨੇ ਓਨੇ ਹੀ ਆਉਣਗੇ ਸਾਰੇ ਪਲੇਟਾਂ ਦੇ ਵਿੱਚ ਜਿੰਨੇ ਪਹਿਲਾਂ ਸੀ। ਤਾਂ ਟੋਟਲ ਹੁਣ ਕਿੰਨੇ ਰਸਗੁੱਲਿਆਂ ਦੀ ਲੋੜ ਪਊਗੀ?
ਮੈਡਮ ਜੀ, ਸਾਰੇ।
ਹਾਂਜੀ ਸੁਮਨ।
ਮੈਨੂੰ ਸਾਡਾ
ਹਾਂਜੀ ਹਰਜੋਤ।
120 ਜੀ। ਇਹ ਮੈਨੂੰ ਪਤਾ ਹੀ ਕੀ ਹੋ ਚੁੱਕੀ ਹੈ।
ਇੱਕ ਪਲੇਟ ਦੇ ਵਿੱਚ 24 ਨਹੀਂ ਹੈਗੇ।
ਮੈਂ ਤਾਂ ਸਹੀ ਦੋਵਾਂ ਦਾ ਜੀਰੋ ਲਾ ਦਿਓ ਜੀ।
ਇੱਕ ਪਲੇਟ 'ਚ 24 ਨਹੀਂ ਹੈਗੇ, 24 ਚਾਰ ਪਲੇਟਾਂ 'ਚ ਟੋਟਲ ਨੇ।
ਮੈਂ ਤਾਂ ਸਹੀ ਦੋਵਾਂ ਦਾ ਜ਼ੀਰੋ ਲਾ ਦਿਓ ਜੀ, ਮੈਂ ਦੱਸ ਦਿੰਦਾ।
ਨਹੀਂ, ਇੱਕ ਪਲੇਟ ਦੇ ਵਿੱਚ ਕਿੰਨੇ ਨੇ ਇਹ ਮੈਂ ਤੁਹਾਨੂੰ ਨਹੀਂ ਦੱਸ ਰਹੀ।
ਚਾਰ ਜੀ।
ਇੱਕ ਪਲੇਟ ਦੇ ਵਿੱਚ ਜਿੰਨੇ ਵੀ ਨੇ ਟੋਟਲ ਚਾਰ ਪਲੇਟਾਂ 'ਚ 24 ਨੇ। ਤੁਸੀਂ ਦੱਸੋਗੇ ਨਹੀਂ, ਚਾਰ ਪਲੇਟਾਂ 'ਚ 24 ਰਸਗੁੱਲੇ ਨੇ ਕੁੱਲ।
ਛੇ ਜੀ।
ਕੁੱਲ।
ਮੈਡਮ ਜੀ, ਮੈਂ ਇੱਧਰ ਆ ਕੇ ਕਰਕੇ ਦੇਖਣਾ ਜੀ। ਮੈਡਮ ਜੀ, 29 ਚੌਵੀ ਨੂੰ ਇਹ ਕਿੰਨੇ ਚ ਪਾਉਣਾ ਜੀ?
ਥੋੜਾ ਗਲਤੀ ਰਹਿ ਗਈ ਤੇਰੀ।
ਕਿੰਨੇ ਚ ਪਾਉਣਾ, ਕਿੰਨੇ ਚ ਪਾਉਣਾ? ਮੈਨੂੰ ਪਤਾ ਜੀ। ਛੇ ਪਲੇਟਾਂ ਨੇ।
ਗਲਤ।
ਮੈਡਮ ਜੀ, 28 ਜੀ।
ਨਹੀਂ।
ਮੈਮ।
ਅਰਸ਼।
48।
ਏਕਮ।
ਮੈਡਮ, ਚਾਰ ਜੀ।
ਤੁਸੀਂ ਵੀ ਕੱਢੋ। ਆਕਾਸ਼, ਸੋਲਵ ਕਰੋ ਇਹਨੂੰ।
ਛੇ ਜੀ।
ਬੇਟਾ, ਇੱਕ ਪਲੇਟ 'ਚ 24 ਰਸਗੁੱਲੇ ਨਹੀਂ ਹੈਗੇ, 24 ਚਾਰ ਪਲੇਟਾਂ 'ਚ ਨੇ।
ਮੈਡਮ ਜੀ, ਮੈਮ।
ਸੁਮਨ।
ਚਾਰ ਜੀ। ਮੈਮ, ਮੈਡਮ, ਮੈਂ ਦੱਸਾਂ ਜੀ, 270 ਜੀ। ਮੈਮ।
ਐ ਦੱਸੋ ਪਹਿਲਾਂ, ਇੱਕ ਪਲੇਟ 'ਚ ਕਿੰਨੇ ਰਸਗੁੱਲੇ ਹੋਏ?
ਮੈਮ, ਚਾਰ ਜੀ।
ਹੈ?
ਚਾਰ ਜੀ। ਇੱਕ ਜੀ। ਮੈਮ ਜੀ।
ਚਾਰ, ਠੀਕ ਹੈ, ਠੀਕ ਹੈ ਆਨਸਰ। ਇੱਕ ਪਲੇਟ 'ਚ ਚਾਰ ਹੈ, ਦੂਜੀ ਪਲੇਟ 'ਚ?
ਅੱਠ ਜੀ। ਅੱਠ ਜੀ।
ਚਾਰ ਹੀ ਹੋਣਗੇ।
ਦੋ ਜੀ, ਚਾਰ ਜੀ, ਅੱਠ ਜੀ।
ਹਾਂ, ਤੀਜੀ ਪਲੇਟ 'ਚ
ਜੀ, ਛੇ। 14।
ਕਿੰਨੇ ਹੋ ਗਏ ਟੋਟਲ ਕਰਕੇ?
12, 12, 14 ਜੀ।
14 ਕਿੱਥੇ ਹੋਏ? ਬੰਦ ਕਰ, ਬੰਦ ਕਰ ਇਹਨੂੰ, ਪੈਨ ਨੂੰ।
12 ਜੀ।
ਫਿਰ ਚਾਰ ਪਲੇਟਾਂ ਦੇ ਵਿੱਚ?
24 ਜੀ।
ਚਾਰ ਪਲੇਟਾਂ 'ਚ 24 ਹੋ ਰਹੇ ਨੇ? 16 ਹੋ ਰਹੇ ਨੇ। ਪੰਜ ਪਲੇਟਾਂ 'ਚ
20। ਮੈंने ਅਸੀਂ ਦੱਸੀ।
ਕਿੰਨੇ ਨੇ?
ਮੈंने ਅਸੀਂ ਦੱਸੀ। ਮੈंने ਆਨਸਰ ਪਤਾ ਹੀ।
ਮੈਡਮ, ਸਾਨੂੰ ਪਤਾ ਜੀ।
ਚਾਰ ਪਲੇਟਾਂ 'ਚ, ਮੇਰੀ ਗੱਲ ਸੁਣੋ, ਜਿਹੜਾ ਚਾਰ ਪਲੇਟ ਫਿਰ 20 ਹੋ ਰਹੇ ਨੇ ਨਾ। ਮੈਂਨੇ ਕੀ ਕਿਹਾ ਸੀਗਾ ਕਿ ਚਾਰ ਪਲੇਟਾਂ 'ਚ 24 ਹੋਣੇ ਚਾਹੀਦੇ ਨੇ। ਹੁਣ ਫੇਰ ਸੈਟਿੰਗ ਕਰੋ ਆਪਦੇ ਰਸਗੁੱਲਿਆਂ ਦੀ, ਕਿੰਨੇ ਕਿੰਨੇ ਹੋਣੇ ਚਾਹੀਦੇ? ਇੱਕ ਇੱਕ, ਇੱਕ ਇੱਕ ਦੇ ਵਿੱਚ ਕਿੰਨੇ ਹੋਣੇ ਚਾਹੀਦੇ ਸੀ? ਦੱਸੋ, ਇੱਕ ਪਲੇਟ 'ਚ ਕਿੰਨੇ ਹੋਣੇ ਚਾਹੀਦੇ ਸੀ? ਟੋਟਲ 24 ਕਰੋ ਨਾ ਉਹਨਾਂ ਨੂੰ, 20 ਹੋ ਰਹੇ ਨੇ ਤੁਹਾਡੇ ਤਾਂ।
ਮੈਮ, 6।
ਹਾਂ?
6।
6। ਫੇਰ ਹੀ 24 ਬਣ। ਇੱਕ ਪਲੇਟ ਦੇ ਵਿੱਚ 6 ਰਸਗੁੱਲੇ ਹੋਣਗੇ। ਇੱਕ ਪਲੇਟ ਦੇ ਵਿੱਚ ਕਿੰਨੇ ਰਸਗੁੱਲੇ ਹੋਣਗੇ? 6। ਨਹੀਂ, 6 ਸੁਮਨ ਨੇ ਦੱਸਿਆ। ਮੇਰੀ ਗੱਲ ਸੁਣੋ। ਹਨੀ, ਸਿੱਧੇ ਹੋ ਕੇ ਬੈਠੋ। ਆਕਾਸ਼, ਸਿੱਧੇ ਹੋ। ਪੈਰ ਅੰਦਰ ਕਰੋ ਬੈਂਚ ਦੇ। ਮੈਂ ਕੀ ਕਹਿ ਰਹੀ ਹਾਂ ਕਿ ਜਿਹੜੇ ਕੁੱਲ ਰਸਗੁੱਲੇ ਸੀ ਨਾ, ਉਹ 24 ਸੀ, ਤਾਂ ਇੱਕ ਪਲੇਟ ਦੇ ਵਿੱਚ ਕੱਢਣੇ ਸੀ ਨਾ ਪਹਿਲਾਂ। ਚਾਰ ਕਿੱਥੋਂ ਆ ਗਏ ਤੁਹਾਡੇ? ਤਾਂ 20 ਹੋ ਰਹੇ ਨੇ ਚਾਰ ਦੇ ਹਿਸਾਬ ਨਾਲ, 6 ਹੋ ਰਹੇ ਨੇ। ਫਿਰ ਆਪਾਂ ਨੇ ਜੇ ਪੰਜ ਪਲੇਟਾਂ ਕਰਨੀਆਂ ਨੇ ਤਾਂ ਰਸਗੁੱਲੇ ਕਿੰਨੇ ਵਧਾਵਾਂਗੇ? ਉਵੇਂ ਹੀ ਸਾਰੀ 24 ਦੇ ਕਿੰਨੇ ਬਣ ਜਾਣਗੇ ਰਸਗੁੱਲੇ? ਪਹਿਲਾਂ 24 ਸੀ, ਹੁਣ ਪਲੇਟਾਂ ਵੀ ਵਧਾਤੀਆਂ ਤੇ ਰਸਗੁੱਲੇ ਵੀ ਵਧਾਵਾਂਗੇ। ਸਾਰੀ ਪਲੇਟਾਂ 'ਚ ਰਸਗੁੱਲੇ ਓਨੇ ਓਨੇ ਹੀ ਰਹਿਣਗੇ। ਹਾਂ।
30 ਜੀ।
Very good. ਕਿੰਨਾ ਆਨਸਰ ਹੈ ਇਹਦਾ?
30।
ਫਿਰ ਤੁਸੀਂ ਇੰਨਾ ਲੇਟ ਕਿਉਂ ਸਮਝ ਰਹੇ ਹੋ ਮੇਰੀ ਗੱਲ ਨੂੰ? ਕਿ ਜਦੋਂ ਪਲੇਟ ਇੱਕ ਵਧਾਤੀ ਤਾਂ ਇੱਕ ਪਲੇਟ ਜਿੰਨੇ ਰਸਗੁੱਲੇ ਵੀ ਵਧਾ ਦਿਓ। ਇੱਕ ਪਲੇਟ 'ਚ 6 ਸੀ, 6 ਸੀ ਨਾ, ਤਾਂ ਤੁਸੀਂ 6 ਰਸਗੁੱਲੇ ਵਧਾ ਦਿਓ। ਇੱਕ ਪਲੇਟ ਵਧਾਈ ਹੈ ਤਾਂ 6 ਰਸਗੁੱਲੇ ਵਧਾ ਦਿਓ। ਇਹਨਾਂ ਦਾ ਦੋਵਾਂ ਦਾ 0। ਕਿਹੜੀ ਟੀਮ ਨਾਲ ਲਗਾਇਆ?
ਸਾਡਾ ਜੀ 0 ਜੀ, ਇਹਨਾਂ ਨੇ 0 ਲਾਇਆ ਜੀ।
ਓਕੇ, ਹਾਂਜੀ, ਨੈਕਸਟ ਪ੍ਰਸ਼ਨ ਦੇਖੋ ਤੁਹਾਡਾ। ਕਹਿੰਦੇ ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਵਿੱਚ, ਨੋਟ ਵੀ ਕਰ ਸਕਦੇ ਹੋ। ਆਕਾਸ਼, ਸਿੱਧਾ ਬੈਠੋ। ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਵਿੱਚੋਂ 999 ਘਟਾ ਦਿਓ। ਘਟਾਓ। ਚਾਰ ਅੰਕਾਂ ਦੀ, ਬੂਟਾ ਸਿੰਘ, ਆਪਦੀ ਮੈਥਸ ਦੇ ਵਿੱਚ ਨੋਟਬੁੱਕ 'ਤੇ ਦੇਖ। ਚਾਰ ਅੰਕਾਂ ਦੀ, ਆਪਦਾ ਕਰੋ, ਆਪਦਾ ਕਰੋ। ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ, ਮੈਂ ਸੰਖਿਆ ਨਹੀਂ ਦੱਸ ਰਹੀ ਕਿਹੜੀ ਹੈ ਛੋਟੀ ਤੋਂ ਛੋਟੀ। ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਵਿੱਚੋਂ 999 ਘਟਾਓ ਕਰ ਦਿਓ ਉਸਦਾ। ਦੇਖੋ ਤੁਹਾਡਾ।
ਮੈਡਮ ਜੀ, ਸਾਡਾ ਹੱਥ ਖੜਾ ਜੀ। ਮੈਡਮ ਜੀ, ਮੈਡਮ ਜੀ, ਸਾਨੂੰ ਪਤਾ ਜੀ।
ਹਾਂਜੀ, ਦੱਸੋ।
ਇੱਕ ਜੀ। ਮੈਡਮ ਜੀ, ਸਾਡੇ
ਅੱਜ ਤੁਸੀਂ ਦੱਸੋ।
ਇੱਕ ਹੀ।
ਹਾਂਜੀ, ਤੁਹਾਡਾ ਆਨਸਰ?
ਇੱਕ ਹੀ। ਇੱਕ ਹੀ।
ਹਾਂਜੀ, ਇਸ ਟੀਮ ਦਾ ਲਗਾਓ 1 ਨੰਬਰ। ਠੀਕ ਹੈ, ਸ਼ੁਕਰ ਹੈ ਤੁਸੀਂ ਘਟਾਓ ਸਹੀ ਕਰਿਆ। ਪਹਿਲਾਂ ਤਾਂ ਐਂ ਦੱਸੋ, ਜਿਹੜੇ ਬੱਚਿਆਂ ਨੇ ਨਹੀਂ ਕਰਿਆ, ਕੀ ਨਹੀਂ ਪਤਾ ਲੱਗਿਆ ਸੀ ਤੁਹਾਨੂੰ, ਕਿਉਂ ਨਹੀਂ ਘਟਾਓ ਆਇਆ? ਉਂਗਲਾਂ ਦੀ ਗੱਲ ਨਹੀਂ, ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਤੁਹਾਨੂੰ ਪਤਾ ਨਹੀਂ ਲੱਗੀ ਕਿਹੜੀ ਹੈ।